ਤੇ ਆਹ ਕਿੱਧਰ ਕੱਢ ਕੇ ਰੱਖੇ ਆ?
ਇਹ ਕਿੱਧਰ ਕੱਢ ਕੇ ਰੱਖਣੇ ਆ?
ਹੂੰ।
ਮੈਂ ਕਿਹਾ ਚੱਲ ਸੂਟ ਦੇ ਨਾਲ ਪਾ ਲੈਣੀ ਆ, ਵਾਲੇ ਗੋਲਡਨ ਜੇ ਮੈਚ ਹੋ ਜਾਣੇ ਆ।
ਉਹ ਰਹਿਣ ਦੇ, ਇੰਨਾ ਕੁ ਪਾਉਣ ਡਈ ਆ ਦੱਸ।
ਚੱਲ ਮੈਂ ਹਾਂ ਕੱਲਾ ਸਿੰਪਲ ਜਿਹਾ ਚੂੜਾ ਹੀ ਆ, ਚੱਲ ਅੱਗੇ ਪੈ ਜਾਣਗੀਆਂ ਤੇ ਸੋਹਣੀਆਂ ਲੱਗਣਗੀਆਂ, ਚਾਹੇ ਆਹ ਪਾ ਲੈਣੀ ਆ।
ਚੱਲ ਵੇਖ ਲਾ, ਉਹ ਤੇਰੀ ਮਰਜ਼ੀ ਆ, ਤੇ ਉਹ ਕੱਪੜੇ ਕੱਢ ਦੇ ਫਿਰ ਮੇਰੇ ਵੀ, ਮੈਂ ਪਾ ਲੈਣਾ ਵਾ।
ਕੱਪੜੇ ਮੈਂ ਤਾਂ ਕੱਢ ਕੇ ਰੱਖੇ ਆ।
ਜੇ ਪਾਰਟੀਆਂ ਤੇ ਵਿਆਹ ਸ਼ਾਦੀਆਂ ਵੇਖਣੇ ਸੀ ਨਾ, ਫਿਰ ਇਸਤਮਾਨ ਨਾਲ ਆਉਣਾ ਸੀ ਤੇ ਮੈਂ ਵੀ ਘਲਾਉਂਦੀ ਵੀ ਜਾਓ ਗੱਡੀ ਲੈ ਜਾਓ ਤੇ ਦੋਵੇਂ ਜੀ ਜਾਓ ਤੇ ਕੋਈ ਨਹੀਂ ਪ੍ਰੋਗਰਾਮ ਤੋਂ ਹੋ ਆਓ, ਪਰ ਹੁਣ ਨਹੀਂ ਮੈਂ ਜਾਣ ਦੇਣਾ। ਜਾ ਕੇ ਤਾਂ ਆਪਣਾ ਕੰਮ ਕਰ। ਪੁੱਠੇ ਸਿੱਧੇ ਸਿਰ ਵਾਹ ਕੇ ਤਾਂ ਆ ਗਈ ਆ ਮੇਰੇ ਵੱਲ। ਪਾਰਟੀ ਤੇ ਜਾਣਾ ਵਾ ਮੈਂ, ਰੋਟੀ ਪਾਣੀ ਦਾ ਨਹੀਂ ਵੀ ਉੱਠ।
ਅੰਦਰ ਕਿਤੇ ਆਈ ਰਸੋਈ 'ਚ, ਉਹਦਾ ਗੁੱਸਾ ਮੰਮੀ ਨੇ ਮੇਰੇ ਤੇ ਕੱਢ ਦਿੱਤਾ। ਉਹ ਪਤਾ ਨਹੀਂ ਕਿੱਥੇ ਚੱਲੀ ਆ, ਸਹੇਲੀ ਦੀ ਪਾਰਟੀ ਅਰੇ। ਤੇ।
ਚੱਲ ਸਿਰ ਤੇ ਗਿਆ ਵਾ ਵਗ, ਸਿਰ ਦਾ ਜ਼ਿਆਦਾ ਕੰਮ ਹੁੰਦਾ ਵਾ। ਤੇ ਇਹ ਵੀ ਹਲੇ ਤੱਕ ਬਾਹਰੋਂ ਨਹੀਂ ਆਏ, ਸਗੋਂ ਆਉਂਦੇ ਤੇ ਗਾਂਹ ਤਿਆਰ ਹੁੰਦੇ। ਮੈਂ ਤਾਂ ਬਸ ਹੁਣ ਸੂਟ ਹੀ ਪਾਉਣਾ ਵਾ। ਲੈ ਆ ਹੀ ਗਏ ਆ ਤੇ ਇਹਨਾਂ ਨੂੰ ਕਹਿੰਦੀ ਆ ਵੀ ਤਿਆਰ ਹੋ ਠਾਂ, ਅੱਗੇ ਟਾਈਮ ਤੇ ਕਿੰਨਾ ਹੋ ਗਿਆ ਵਾ। ਮੇਰੀ ਗੱਲ ਸੁਣੋ, ਟਾਈਮ ਤੋਂ ਵੇਖੋ ਬਾਰਾਂ ਦੇ ਅੱਗੇ ਵੱਜ ਗਏ ਤੇ ਜਾਣਾ ਕਿਹੜੇ ਵੇਲੇ ਆ ਆਪਾਂ?
ਤੇ ਆਹ ਕਿੱਧਰ ਕੱਢ ਕੇ ਰੱਖੇ ਆ?
ਇਹ ਕਿੱਧਰ ਕੱਢ ਕੇ ਰੱਖਣੇ ਆ?
ਹੂੰ।
ਮੈਂ ਕਿਹਾ ਚੱਲ ਸੂਟ ਦੇ ਨਾਲ ਪਾ ਲੈਣੀ ਆ, ਵਾਲੇ ਗੋਲਡਨ ਜੇ ਮੈਚ ਹੋ ਜਾਣੇ ਆ।
ਉਹ ਰਹਿਣ ਦੇ, ਇੰਨਾ ਕੁ ਪਾਉਣ ਡਈ ਆ ਦੱਸ।
ਚੱਲ ਮੈਂ ਹਾਂ ਕੱਲਾ ਸਿੰਪਲ ਜਿਹਾ ਚੂੜਾ ਹੀ ਆ, ਚੱਲ ਅੱਗੇ ਪੈ ਜਾਣਗੀਆਂ ਤੇ ਸੋਹਣੀਆਂ ਲੱਗਣਗੀਆਂ, ਚਾਹੇ ਆਹ ਪਾ ਲੈਣੀ ਆ।
ਚੱਲ ਵੇਖ ਲਾ, ਉਹ ਤੇਰੀ ਮਰਜ਼ੀ ਆ, ਤੇ ਉਹ ਕੱਪੜੇ ਕੱਢ ਦੇ ਫਿਰ ਮੇਰੇ ਵੀ, ਮੈਂ ਪਾ ਲੈਣਾ ਵਾ।
ਕੱਪੜੇ ਮੈਂ ਤਾਂ ਕੱਢ ਕੇ ਰੱਖੇ ਆ, ਆਹ ਵੇਖੋ ਪਏ ਉੱਥੇ ਪ੍ਰੈਸ ਕਰਕੇ ਰੱਖੇ ਆ ਤੇ ਪਾਓ ਉਹਨਾਂ ਨੂੰ। ਮੈਂ ਤੁਹਾਨੂੰ ਦਈ ਆ ਡੀਕਣ ਉਦੋਂ ਦੀ।
ਚੱਲ ਪਾ ਲੈਨੇ ਆ। ਤੇ ਉਹ ਮੰਮੀ ਨੂੰ ਪੁੱਛਿਆ ਵਾ?
ਮੰਮੀ ਨੂੰ ਕੋਈ ਨਹੀਂ, ਜਾਂਦੇ ਜਾਂਦੇ ਕਹਿ ਦਿੰਦੇ ਆ ਮਾੜਾ ਜਿਹਾ।
ਉਹ ਚੱਲ ਪਹਿਲਾਂ ਪੁੱਛ ਲਾ ਹਾਂ ਮਾੜਾ ਜਿਹਾ, ਲੀੜੇ ਪਾਉਣ ਤੋਂ ਨਾ ਇੱਕ ਵਾਰੀ ਗੇਤਾ ਪੁੱਛ ਲਾ, ਇਹ ਆ ਫਿਰ ਉਹਨੂੰ ਵੀ ਹੌਸਲਾ ਹੋਊਗਾ।
ਚੱਲ ਕੋਈ ਗੱਲ ਨਹੀਂ, ਉਹ ਤੇ ਪੁੱਛ ਲੈਣੀ ਆ।
ਆਹੋ।
ਕੋਈ ਨਹੀਂ, ਪੁੱਛ ਲੈਣੀ ਆ। ਤੇ ਫਿਰ ਹੋਵੋ ਠਾਂ ਤਿਆਰ, ਟਾਈਮ ਅੱਗੇ ਬੜਾ ਹੋ ਗਿਆ ਵਾ।
ਤੇ ਕੀ ਜਾਂਦੀ ਆ ਉਹ? ਕੋਈ ਗੱਲ ਨਹੀਂ, ਮੈਂ ਤੇ ਦੋ ਮਿੰਟ ਲਾਉਣੇ ਆ।
ਆ ਤਾਂ ਬਸ ਮੈਂ ਵੀ ਸੂਟ ਪਾ ਕੇ ਨਾ ਫਿਰ ਆ ਮੈਂ ਪਾ ਕੇ ਤੇ ਫਿਰ ਚੱਲੀਏਗਾ।
ਆਹੋ। ਚੱਲ ਜਾ ਪੁੱਛ ਕੇ ਤੇ ਮੈਨੂੰ ਦੱਸੀ ਫਿਰ ਹੈਂ।
ਆਹੋ।
ਉਹ ਚੱਲ ਮਾਤਾ ਨੂੰ ਪੁੱਛਿਆ ਹੋਊਗਾ ਨਾ, ਫੇਰ ਮੁੜ ਕੇ ਘੁੰਮ ਘੁੰਮ ਕਰਨਾ ਉਹਨੇ ਵੀ ਤਿਆਰ ਹੋ ਕੇ ਮੇਰੇ ਵੱਲ ਆ ਗਈ। ਪਤਾ ਨਹੀਂ ਹੁਣ ਕੀ ਕਹਿੰਦੀ ਹੈ ਗਾੜੀਆਂ।
ਚੱਲ ਗੋਭੀ ਕੱਟ ਦਿੰਨੀ ਆ ਤੇ ਕਹਿੰਨੀ ਸੰਦੀਪ ਨੂੰ ਗੋਭੀ ਨੂੰ ਤੜਕਾ ਲਾ ਲਾ।
ਮੰਮੀ ਜੀ।
ਹਾਂਜੀ।
ਕੀ ਡੇ ਕਰਨ?
ਮੈਂ ਸਬਜ਼ੀ ਕੱਟਣ ਡਈ, ਮੈਂ ਕਿਹਾ ਵੀ ਸਬਜ਼ੀ ਬਣਾਓ ਤੇ ਰੋਟੀ ਪਾਣੀ ਖਾਈਏ, ਤੇ ਤੂੰ ਕਿੱਧਰ ਤਿਆਰ ਹੋਈ ਆ?
ਮੰਮੀ ਜੀ, ਮੈਨੂੰ ਨਾ ਸਹੇਲੀ ਦਾ ਆਇਆ ਸੀ ਫੋਨ, ਉਹਦਾ ਨਾ ਅੱਜ ਬਰਥਡੇ ਆ, ਉਹਨੇ ਛੋਟੀ ਜਿਹੀ ਪਾਰਟੀ ਕੀਤੀ ਹੈ ਸ਼ਹਿਰ ਤੇ ਆਂਦੀ ਸੀ ਵੀ ਆਈ ਆ ਇਹ, ਤੇ ਉੱਥੇ ਚੱਲੀ ਸੀ ਮਾੜਾ ਜਿਹਾ ਤੇ ਮੈਂ ਤੁਹਾਨੂੰ ਦੱਸਣ ਆਈ ਸੀ ਵੀ ਚੱਲ ਜਾ।
ਅੱਛਾ, ਤਿਆਰ ਹੋ ਕੇ ਤੇ ਹੁਣ ਤੂੰ ਮੈਨੂੰ ਦੱਸਣ ਆਈ ਆ। ਸਿਰ ਸਰ ਵਾਹ ਲਿਆ ਵਾ, ਲੀੜਾ ਕੱਪੜਾ ਪਾ ਲਿਆ ਵਾ, ਤੇ ਹੁਣ ਮੰਮੀ ਨੂੰ ਜਾਂਦੀ ਜਾਂਦੀ ਦੱਸ ਜਾਂਦੀ ਆ। ਆ ਚਲਾਕੀਆਂ ਘੱਟ ਹੀ ਕਰਿਆ ਕਰ। ਨਾਲੇ ਮੇਰੀ ਸੁਣ ਗੱਲ, ਜਿੱਦਣ ਦੀ ਤੂੰ ਆਈ ਆ ਨਾ, ਸਾਡੇ ਘਰ ਵਿੱਚ ਇੱਕ ਪੱਤ ਨਹੀਂ ਮੁੱਕਾ। ਕਿਤੇ ਦੋਵੇਂ ਭਰਾ ਇੱਕ ਦੂਜੇ ਨਾਲ ਨਾ ਉੱਚੀ ਆਵਾਜ਼ 'ਚ ਬੋਲਦੇ ਨਹੀਂ ਸੀ ਹੁੰਦੇ, ਕਿਤੇ ਇੰਨਾ ਪਿਆਰ ਹੀ, ਇੱਕੋ ਥਾਲੀ 'ਚ ਰੋਟੀ ਖਾਂਦੇ ਹੁੰਦੇ ਸੀ। ਤੇ ਜਿਹੜੀਆਂ ਗੱਲਾਂ ਤੂੰ ਉਹਨੂੰ ਸਿਖਾਲਦੀ ਆ ਨਾ, ਕੱਲ ਸਿਰ ਪਾਟਣ ਤੱਕ ਗਏ ਉਹਨਾਂ ਦੇ। ਕਿੱਦਾਂ ਉਹ ਬੋਲੇ ਆ ਤੇ ਕਿੱਦਾਂ ਰੌਲਾ ਪਾਇਆ ਉਹਨਾਂ ਉੱਚੀ ਉੱਚੀ। ਇਸ ਗੱਲ 'ਚ ਤੇਰੀ ਸੋਭਾ ਨਹੀਂ ਬਣਦੀ, ਆਂਢ ਗੁਆਂਢ ਸੁਣਦਾ ਵਾ।
ਮੰਮੀ ਜੀ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਹੈਗੀ। ਮੈਨੂੰ ਤਾਂ ਜਿੱਦਾਂ ਉਹਨੇ ਕਿਹਾ ਸੰਦੀਪ ਨੇ ਤੇ ਮੈਂ ਉਦਾਂ ਜਾ ਕੇ ਉਹਨਾਂ ਨੂੰ ਦੱਸਤਾ, ਮੈਂ ਹੋਰ ਗੱਲ ਤਾਂ ਕੋਈ ਵੀ ਨਹੀਂ ਕੀਤੀ ਹੈਗੀ।
ਤੇ ਇਹ ਗੱਲ ਥੋੜਾ ਵਾ ਵੀ ਸੰਦੀਪ ਨੇ ਤੈਨੂੰ ਨਿੱਕੀ ਜਿਹੀ ਗੱਲ ਕਹੀ ਤੇ ਤੂੰ ਉਸੇ ਵੇਲੇ ਜਾ ਕੇ ਲਵਲੀ ਨੂੰ ਇੱਕ ਦੇ ਨਾਲ ਚਾਰ ਲਾ ਕੇ ਦੱਸਦੀਆਂ।
ਮੰਮੀ ਜੀ, ਉਹ ਜੇ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਦਾ ਤਾਂ ਫਿਰ ਉਹਨਾਂ ਨੇ ਮੇਰੇ ਦੁਆਲੇ ਹੋਣਾ ਸੀ ਵੀ ਤੈਨੂੰ ਇਹ ਗੱਲ ਦਾ ਪਤਾ ਸੀ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ। ਮੈਂ ਤਾਂ ਤਾਂ ਉਹਨਾਂ ਨੂੰ ਦੱਸਿਆ ਸੀ।
ਆਹ ਬਹੁਤ ਤੂੰ ਦੱਸਿਆ ਸੀ, ਤੇ ਨਾਲੇ ਕਿਤੇ ਨਹੀਂ ਜਾਣਾ, ਚੁੱਪ ਕਰਕੇ ਘਰ ਬਹਿ ਜਾ। ਆਪ ਤੇ ਤੂੰ ਮਰਨਾ ਮਰਨਾ, ਮੇਰੇ ਮੁੰਡੇ ਨੂੰ ਮਰਵਾਉਣਾ ਨਾਲ ਤੂੰ।
ਮੰਮੀ ਜੀ, ਉੱਥੇ ਕਿੰਨਾ ਕੁ ਟਾਈਮ ਲੱਗਣਾ ਵਾ? ਸਾਰਾ ਇੱਕ ਘੰਟੇ ਦਾ ਕੰਮ ਆ, ਛੇਤੀ ਆਪਾਂ ਆ ਜਾਣਾ ਵਾ।
ਨਹੀਂ ਨਹੀਂ, ਮੈਂ ਨਹੀਂ ਜਾਣ ਦੇਣਾ। ਉੱਥੇ ਕਿਸੇ ਨੇ ਤੇਰੇ ਭਰਾ ਨੂੰ ਦੱਸਤਾ ਵੀ ਸ਼ਹਿਰ ਆਇਆ ਵਾ, ਉਹਦਾ ਬੇੜਾ ਗਰਕ ਕਰਵਾਏਂਗੀ। ਤੇਰੇ ਵਰਗੀਆਂ ਏਦਾਂ ਬੰਦੇ ਮਰਵਾਉਂਦੀਆਂ ਹੁੰਦੀਆਂ ਵਾ। ਚੁੱਪ ਕਰਕੇ ਜਾ ਕੇ ਤਾਂ ਆਪਣਾ ਕੰਮ ਕਰ, ਕਿਤੇ ਨਹੀਂ ਜਾਣਾ।
ਮੰਮੀ ਜੀ, ਦੱਸ ਕਿੰਨਾ ਕੁ ਟਾਈਮ ਲੱਗਣਾ? ਛੇਤੀ ਆਪਾਂ ਆ ਜਾਣਾ ਸੀ ਤੇ ਦੱਸ ਕਿੰਨਾ ਕੁ ਐਵੇਂ ਇੱਕੋ ਗੱਲ ਕਰੀ ਜਾਂਦੇ ਆ।
ਜੇ ਪਾਰਟੀਆਂ ਤੇ ਵਿਆਹ ਸ਼ਾਦੀਆਂ ਵੇਖਣੇ ਸੀ ਨਾ, ਫਿਰ ਇਜ਼ਤਮਾਨ ਨਾਲ ਆਉਣਾ ਸੀ ਤੇ ਮੈਂ ਵੀ ਘਲਾਉਂਦੀ ਵੀ ਜਾਓ ਗੱਡੀ ਲੈ ਜਾਓ ਤੇ ਦੋਵੇਂ ਜੀ ਜਾਓ ਤੇ ਕੋਈ ਨਹੀਂ ਪ੍ਰੋਗਰਾਮ ਤੋਂ ਹੋ ਆਓ, ਪਰ ਹੁਣ ਨਹੀਂ ਮੈਂ ਜਾਣ ਦੇਣਾ। ਜਾ ਕੇ ਤਾਂ ਆਪਣਾ ਕੰਮ ਕਰ। ਪੁੱਠੇ ਸਿੱਧੇ ਸਿਰ ਵਾਹ ਕੇ ਤਾਂ ਆ ਗਈ ਆ ਮੇਰੇ ਵੱਲ। ਪਾਰਟੀ ਤੇ ਜਾਣਾ ਵਾ ਮੈਂ, ਰੋਟੀ ਪਾਣੀ ਦਾ ਨਹੀਂ ਵੀ ਉੱਠ ਕੇ ਤੇ ਇਹ ਮੈਂ ਬਣਾਉਣਾ। ਜਾਣ ਦੀ ਬੜੀ ਕਾਹਲੀ ਆ।
ਚਲੋ ਕੋਈ ਗੱਲ ਨੀ। ਮੈਂ ਸੋ ਤੁਹਾਨੂੰ ਪੁੱਛਣ ਆਈ ਸੀ ਵੀ ਚੱਲ ਜਾ ਲੈਣ ਦੇਣਗੇ ਤੇ ਤੁਸੀਂ ਤੇ ਗਾੜੀਆਂ ਸਗੋਂ ਮਨਾ ਹੀ ਕਰ ਦਿੱਤਾ ਆ ਵੀ।
ਤੂੰ ਪੁੱਛਣ ਆਈ ਆ ਤੇ ਮੈਂ ਤੈਨੂੰ ਦੱਸਤਾ ਵਾ ਵੀ ਕਿਤੇ ਨਹੀਂ ਜਾਣਾ, ਘਰ ਦਾ ਕੰਮ ਕਰੋ। ਕਿੱਡੀ ਚਲਾਕ ਵਾ, ਤਿਆਰ ਹੋ ਕੇ ਤੇ ਤੁਰ ਵੀ ਪਈ ਆ। ਹੁਣ ਮੈਂ ਦੱਸਣ ਆਈ ਆ, ਦੱਸਣਾ ਕੀ ਆ, ਤਿਆਰ ਤਾਂ ਹੋ ਗਈ ਆ।
ਹੈਂ ਮੰਮੀ, ਇੰਨਾ ਕਿੰਨਾ ਬੋਲਣ ਡੇ ਆ? ਅੱਛਾ, ਰੁਪਿੰਦਰ ਖਲੋਤੀ ਲਾਗੇ। ਮੰਮੀ ਬੜੀ ਉੱਚੀ ਉੱਚੀ ਡੇ ਆ, ਇਹ ਤੇ ਕਦੇ ਇੰਨੇ ਗੁੱਸੇ ਵਿੱਚ ਬੋਲੇ ਨਹੀਂ ਆ। ਏਦਾਂ ਕਰਦੀ ਆ, ਬਲਦੀ ਤੇ ਤੇਲ ਪਾ ਕੇ ਆਉਣੀ ਆ।
ਅੱਗੇ ਸੰਦੀਪ ਕੱਲੀ ਹੀ ਤੇ ਟਾਈਮ ਨਾਲ ਉੱਠ ਕੇ ਕੰਮ ਕਰ ਲੈਣਾ, ਹੁਣ ਦੋਵੇਂ ਜਾਣੀਆਂ ਹੋ ਗਈਆਂ ਵਾ, ਰੀਸਾਂ ਜੀਦਾਂ ਵਿੱਚ ਹੀ ਮਰ ਚੱਲੀਆਂ ਵਾ ਵੀ ਉਹ ਕਹਿੰਦੀ ਉਹ ਕਰੇ ਤੇ ਉਹ ਕਹਿੰਦੀ ਉਹ ਕਰੇ। ਇਹ ਸਿਆਪਾ ਮੇਰੇ ਭਾ ਦਾ।
ਮੰਮੀ, ਕੀ ਗੱਲ ਹੋਈ? ਬੜਾ ਬੋਲਣ ਡੇ ਤੁਸੀਂ।
ਹਾਂ। ਨਹੀਂ ਬੋਲਣਾ ਕੀ ਆ, ਰਸੋਈ ਦਾ ਕੰਮ ਤੇ ਦਿਖਦਾ ਨਹੀਂਗਾ, ਫਿਰ ਲੰਗਰ ਪਾਣੀ ਵੀ ਪਕਾਉਣਾ ਵਾ ਤੇ ਸਬਜ਼ੀ ਵੀ ਬਣਾਉਣੀ ਆ।
ਤੇ ਮੰਮੀ, ਭੂਏ ਤੁਸੀਂ ਚੜਾਇਆ ਉਹਨੂੰ, ਤੁਸੀਂ ਕਹਿੰਦੇ ਰਸੋਈ 'ਚ ਨਹੀਂ ਵੜਨ ਦੇਣਾ ਉਹਨੂੰ, ਤੇ ਫਿਰ ਕੰਮ ਵੀ ਨਾਲ ਕਰਾਇਆ ਕਰੇ ਨਾ, ਮੇਰੇ ਕੱਲੀ ਦੇ ਸਿਰ ਤੇ ਸੁੱਟ ਦਿੰਦੇ ਆ।
ਤੇ ਚੱਲ ਸੰਦੀਪ, ਹੁਣ ਰਸੋਈ ਦਾ ਤੂੰ ਕਰ ਲਿਆ ਕਰ। ਉਹ ਬਣ ਫੱਬ ਕੇ ਤਿਆਰ ਬਿਆਰ ਹੋ ਕੇ ਆ ਗਈ, ਇਹ ਮੇਰੀ ਸਹੇਲੀ ਦਾ ਜਨਮ ਦਿਨ ਆ ਤੇ ਮੈਂ ਉੱਥੇ ਜਾਣਾ ਵਾ।
ਉਹਨੇ ਬੜੇ ਫੁੱਲ ਟੰਗੇ ਸੀ ਸਿਰ ਤੇ।
ਇਸੇ ਕਰਕੇ ਟੰਗੇ ਹੀ ਤਿਆਰ ਹੋਈ ਆ ਵੀ ਚੱਲੀ ਆ ਮੈਂ।
ਅੱਛਾ।
ਪੁੱਛਿਆ ਨਹੀਂ ਮੈਨੂੰ, ਦੱਸਣ ਆਈ ਹੀ, ਸਿਰ ਸਰ ਵਾਇਆ ਸੀਗਾ ਵੀ ਮੰਮੀ ਅਸੀਂ ਚੱਲੇ ਆ ਤੇ ਅਸੀਂ ਆ ਜਾਣਾ ਵਾ, ਤੇ ਮੈਂ ਮਨਾ ਕਰਤਾ, ਮੈਂ ਕਿਹਾ ਕਿਤੇ ਨੀ ਗਾ ਜਾਣਾ, ਚੁੱਪ ਕਰਕੇ ਬਹਿ ਜਾ।
ਮੰਮੀ, ਤੁਹਾਡੀ ਗਲਤੀ ਹੈ ਸਾਰੀ।
ਨੀ ਸੰਦੀਪ, ਮੈਂ ਕੀ ਕਰਾਂ, ਮੈਂ ਤਾਂ ਬਥੇਰੀਆਂ ਗੱਲਾਂ ਕੀਤੀਆਂ ਵਾਂ। ਮੈਂ ਕਿਹਾ ਤੂੰ ਤੇ ਭਰਾਵਾਂ ਭਰਾਵਾਂ ਦੇ ਸਿਰ ਪੜਵਾਉਣ ਤੋਂ ਕੋਈ ਕਸਰ ਨਹੀਂ ਛੱਡੀ। ਕਿੱਦਾਂ ਕੱਲ ਬੋਲਣ ਡਏ ਸੀ ਤੇਰੇ ਪਿਓ ਦੇ ਨਾਲ, ਤੂੰ ਪਤਾ ਨਹੀਂ ਸੁਣਿਆ ਕਿ ਨਹੀਂ ਸੁਣਿਆ।
ਮੰਮੀ, ਤੁਸੀਂ ਬੜੀਆਂ ਮਿੱਠੀਆਂ ਪਿਆਰੀਆਂ ਗੱਲਾਂ ਕਰਨ ਡੇ ਇਹਦੇ ਨਾਲ, ਕਰੋ ਹੋਰ ਗੱਲਾਂ ਉਹਦੇ ਨਾਲ।
ਹਾਏ ਹਾਏ। ਸੰਦੀਪ, ਮੈਂ ਕੋਈ ਗੱਲ ਨਹੀਂ ਕੀਤੀ।
ਉਹ ਸਿਰ ਤੇ ਚੜ ਗਈ ਹੁਣ ਤੁਹਾਡੇ।
ਨਹੀਂ, ਉਹਨੂੰ ਤਾਂ ਮੈਂ ਇੰਨਾ ਹੀ ਪੁੱਛਿਆ ਸੀ ਵੀ ਪਿੰਡ ਕਿਹੜਾ ਵਾ, ਤੇਰੇ ਨਾਨਕੇ ਕਿੱਥੇ ਆ। ਮੈਂ ਕਿਹਾ ਪੁੱਛਾਂ ਤਾਂ ਸਹੀ ਵੀ ਕੋਈ ਘਰ ਘਰਾਣਾ ਵੀ ਹੈਗਾ ਵਾ ਕਿ ਨਹੀਂ ਹੈਗਾ, ਤਾਂ ਡਈ ਸਾਨੂੰ ਪੁੱਛਣ।
ਤੇ ਉਹ ਮੰਮੀ ਸਿਰ ਤੇ ਚੜ ਗਈ ਹੋਰ ਕਿ ਮੰਮੀ ਮੇਰੇ ਵੱਲ ਹੀ ਆ, ਕੋਈ ਗੱਲ ਨਹੀਂ, ਤਿਆਰ ਹੋ ਜਾਨੀ ਆ ਤੇ ਮੰਮੀ ਨੂੰ ਪੁੱਛ ਆਉਣੀ ਆ।
ਤਾਂ ਕੋਈ ਗੱਲ ਨਹੀਂ। ਤੇ ਜੇ ਸਿਰ ਤੇ ਚੜ ਗਈ ਆ ਨਾ, ਤੇ ਮੈਨੂੰ ਸਿਰ ਤੋਂ ਲਾਉਣਾ ਵੀ ਆਉਂਦਾ ਵਾ। ਵੇਖੀ ਮੈਂ ਲਾਉਂਦੀ ਕਿੱਦਾਂ ਉਹਨੂੰ।
ਹੁਣ ਨੀ ਤੁਹਾਨੂੰ ਪੁੱਛਿਆ ਕਰਨਾ ਉਹਨਾਂ ਨੇ, ਚੁੱਪ ਕਰਕੇ ਚੱਲ ਜਾ ਕਰਨਾ।
ਉਹਨੇ ਪੁੱਛਿਆ ਨਹੀਂ ਕਰਨਾ, ਵੇਖੀ ਸਹੀ। ਹਾਂ, ਪੁੱਛੇ ਤੋਂ ਬਿਨਾਂ ਪੈਰ ਤੇ ਪਾਵੇ ਬਾਹਰ ਕਿੱਦਾਂ ਪਾਉਂਦੀ ਆ। ਤੇ ਜੇ ਪਾਊਗੀ ਨਾ ਤੇ ਸਦਾ ਲਈ ਇਹ ਘਰ ਦੇ ਨਾ ਗੇਟ ਉਹਦੇ ਲਈ ਬੰਦ ਰਹਿਣਗੇ, ਇਹ ਘਰ 'ਚ ਵੜ ਨਹੀਂ ਸਕਦੀ।
ਤੇ ਨਾਲੇ ਡਾਇਆ ਕਰੋ ਉਹਨੂੰ ਕੰਮ ਥੋੜਾ ਬਹੁਤਾ, ਕੋਈ ਗੱਲ ਨਹੀਂ, ਕਰਨ ਦਿਆ ਕਰੋ ਰਸੋਈ ਦਾ ਕੰਮ।
ਕੋਈ ਗੱਲ ਨਹੀਂ, ਆਪੇ ਕਰਿਆ ਕਰੂ, ਵੰਡ ਲਓ। ਇੱਕ ਟਾਈਮ ਤੂੰ ਕਰ ਲਿਆ ਕਰ ਤੇ ਇੱਕ ਟਾਈਮ ਉਹ ਕਰ ਲਿਆ ਕਰੇ, ਮੈਨੂੰ ਠੇਕਾ ਥੋੜਾ ਵਾ। ਮੈਨੂੰ ਕੋਈ ਨਹੀਂ, ਮੈਂ ਕਹਿ ਦੂੰਗੀ।
ਤੁਸੀਂ ਕਹਿ ਦਿਓ ਆਪੇ ਉਹਨੂੰ ਹੁਣ।
ਮੈਨੂੰ ਤੁਹਾਡੇ ਵਿਆਹਾਂ ਹੋਇਆਂ ਦਾ ਕੀ ਸੁੱਖ ਵਾ, ਦੋ ਨਵਾਂ ਲਿਆਂਦੀਆਂ ਵਾ ਤੇ ਰੋਟੀ ਪਾਣੀ ਮੈਨੂੰ ਪਕਾਉਣਾ ਪੈਣ ਡਿਆ। ਉਹੋ ਜਿਹੇ ਮੇਰੇ ਮੁੰਡੇ ਆ ਜਿਹੜੇ ਕੁਝ ਕਹਿੰਦੇ ਹੀ ਨਹੀਂਗੇ ਵੀ ਉੱਠ ਕੇ ਕੰਮ ਕਰੋ। ਤੂੰ ਵੀ ਅੱਗੇ ਕਰ ਲੈਨੀ ਆ, ਤੂੰ ਵੀ ਹੁਣ ਜਿਆਦਾ ਰੀਸਾਂ ਬਥੇਰੀਆਂ ਕਰਦੀ ਆ। ਦਲਜੀਤ ਵੀ ਨੀ ਕੁਝ ਕਹਿੰਦਾ, ਉਹ ਵੀ ਭੂਵੇ ਚੜਿਆ ਵਾ, ਮੇਰੇ ਸਾਹਮਣੇ ਕਰਦਾ ਵਾ, ਤੇਰੇ ਸਾਹਮਣੇ ਤਾਂ ਉਹ ਵੀ ਗੁੰਮ ਹੋ ਜਾਂਦਾ ਵਾ।
ਚੱਲੀਏ ਫਿਰ ਪਾਵਾਂ?
ਆਹੋ, ਪਾ ਲਓ।
ਕਿਉਂ?
ਹੋਣਾ ਕੀ ਆ?
ਹਾਂ।
ਕਹਿੰਦੇ ਸੀ ਨਾ ਮੰਮੀ ਨੂੰ ਦੱਸਿਆ ਜਾ ਕੇ ਤੇ ਚੱਲ ਜਾਓ ਹੁਣ, ਪਾ ਲਓ ਸ਼ੇਰਵਾਨੀ ਤੇ ਚੱਲ ਜਾਓ।
ਆਹੋ, ਤੇ ਕੀ ਹੋ ਗਿਆ ਵਾ? ਕੀ ਕਿਹਾ ਮੰਮੀ ਨੇ?
ਕਹਿਣਾ ਕੀ ਆ, ਨਾ ਕਰਤੀ ਹੈਗੇ, ਵਾਧੂ ਦੀ ਬੇਇੱਜ਼ਤੀ ਕਰਾ ਕੇ ਰੱਖਤੀ ਆ।
ਉਹ ਦੱਸ ਤੂੰ ਦੱਸ ਦੇਣਾ ਸੀ ਨਾ ਵੀ ਅਸੀਂ ਲਾਗੇ ਹੀ ਜਾਣਾ ਵਾ, ਛੇਤੀ ਆ ਜਾਂਗੇ।
ਇੱਕ ਵਾਰ ਕਿਹਾ ਵਾ, ਮੈਂ ਤੇ ਮੰਮੀ ਨੂੰ ਕਿਹਾ ਸੀ ਵੀ ਆਪਾਂ ਘੰਟੇ ਕੁ ਤੱਕ ਆ ਜਾਣਾ ਵਾ ਤੇ ਕੋਈ ਨੀ ਸਾਨੂੰ ਜਾ ਲੈਣ ਦੋ।
ਹੂੰ। ਆਹੋ।
ਉਹਨਾਂ ਦੇ ਗਾੜੀਆਂ ਹੋਰ ਹੀ ਪਏ, ਤੂੰ ਇਹ ਉੱਥੇ ਚੱਲ ਜਾਣਾ ਵਾ, ਅਸੀਂ ਜਾ ਕੇ ਮੁੰਡੇ ਨੂੰ ਵੀ ਮਰਵਾਵੇਂਗੀ, ਉਹ ਆ ਜੇ ਆ, ਪਤਾ ਨੀ ਕੀ ਕੀ ਬੋਲੀ ਜਾਂਦੇ ਸੀ।
ਉਹ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਨਾ ਕਵਾਂ ਜਾ ਕੇ।
ਉਹ ਤੁਸੀਂ ਨੀ ਗਾ ਜਾਣਾ ਹੈਗਾ, ਰਹਿਣ ਦੋ, ਆਪਾਂ ਜਾਣਾ ਹੀ ਨਹੀਂ ਆ ਹੁਣ। ਕੀ ਜਾਣਾ ਮੈਂ ਇਹੋ ਜਿਹਾ? ਮੈਂ ਚੰਗੀ ਭਲੀ ਤਿਆਰ ਹੋਣ ਦੀ ਸੀ ਤੇ ਸਾਰਾ ਕੰਮ ਵਿੱਚੇ ਰਹਿਣ ਦਿੱਤਾ ਆ ਵੀ।
ਉਹ ਤੂੰ ਤਿਆਰ ਹੋਣ ਤੋਂ ਅੱਗੇ ਤਾਂ ਪੁੱਛ ਲੈਣਾ ਸੀ ਨਾ ਉਹਨੂੰ।
ਦੱਸੋ ਹੁਣ ਜਾਣਾ ਆਉਣਾ ਤੇ ਕਿਤੇ ਨਾ ਕਿਤੇ ਪੈਂਦਾ ਹੀ ਆ।
ਅਸੀਂ ਤੇ ਤੂੰ ਕਹਿਣ ਡਈ ਵੀ ਕੱਪੜੇ ਪਾ ਕੇ ਤੇ ਫਿਰ ਜਾਂਦੇ ਆ।
ਹੱਦ ਹੀ ਹੋਈ ਆ ਕਿਤੇ, ਕੀ ਜਾਣਾ ਵਾ ਵੀ।
ਉਹ ਚੱਲ ਜੇ ਫੋਨ ਆਊਗਾ ਨਾ, ਉਹਨੂੰ ਕਹੀਂ ਵੀ ਸਾਨੂੰ ਕੰਮ ਪੈ ਗਿਆ ਸੀ ਕੋਈ ਤੇ ਉੱਥੇ ਜਾਣਾ ਪੈ ਗਿਆ ਸਾਨੂੰ।
ਮੇਰੀ ਗੱਲ ਸੁਣੋ, ਜੇ ਇਹੋ ਹੀ ਸੰਦੀਪ ਨੂੰ ਫੋਨ ਆਇਆ ਹੁੰਦਾ ਉਹਦੀ ਸਹੇਲੀ ਦਾ, ਤੇ ਕੀ ਗੱਲ ਉਹਨੂੰ ਨਾ ਜਾਣ ਦਿੰਦੇ? ਜਾਣ ਤਾਂ ਦੇਣਾ ਸੀ ਨਾ।
ਕੋਈ ਗੱਲ ਨਹੀਂ, ਜਿੱਦਣ ਉਹ ਕਿਤੇ ਜਾਣਗੇ ਨਾ ਫਿਰ ਪਾਵਾਂਗਾ ਰਫੜ ਮੈਂ ਵੀ।
ਨਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ।
ਹੱਦ ਹੀ ਹੋਈ ਆ ਕਿਤੇ, ਮੈਂ ਨਹੀਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਤੇ ਕੀ ਨਹੀਂ ਆ। ਹੁਣ ਜਿੱਥੇ ਜਾਣਾ ਆਉਣਾ ਉੱਥੇ ਜਾਣਾ ਆਉਣਾ ਵੀ ਪੈਂਦਾ ਹੀ ਆ। ਇਹ ਤੇ ਕਹਿੰਦੇ ਆ ਵੀ ਨਾ ਤੂੰ ਘਰੋਂ ਬਾਹਰ ਨਿਕਲ ਹੀ ਨਾ।
ਉਹ ਡੈਡੀ ਨਾਲ ਡਿਆ ਸੀ ਮੈਂ ਗੱਲ ਕਰਨ ਤੇ ਮੁੜ ਕੇ ਦਲਜੀਤ ਆ ਗਿਆ ਸੀ ਉੱਥੇ।
ਅੱਛਾ।
ਤੇ ਮੁੜ ਕੇ ਇਹ ਤੂੰ ਉਹਦਾ ਕਸੂਰ ਨਹੀਂ ਕੱਢਦਾ, ਸੰਦੀਪ ਦਾ ਕਸੂਰ ਕੱਢੀ ਜਾਂਦਾ। ਤੇ ਮੈਂ ਕਿਹਾ ਉਹ ਬੋਲਦੀ ਗੱਲ ਹੀ ਆਣ ਕੇ ਉਹਨੂੰ।
ਮੇਰੀ ਸੁਣੋ ਗੱਲ, ਮੈਂ ਹੁਣ ਤੁਹਾਨੂੰ ਗੱਲ ਦੱਸੀ ਹੈ, ਮੇਰਾ ਫਰਜ਼ ਬਣਦਾ ਸੀ ਨਾ ਦੱਸਣ ਦਾ।
ਆਹੋ।
ਜੇ ਹੁਣ ਮੈਂ ਤੁਹਾਨੂੰ ਨਾ ਦੱਸਦੀ, ਜੇ ਤੁਹਾਨੂੰ ਬਾਹਰੋਂ ਕਿਤੇ ਪਤਾ ਲੱਗਦੀ ਵੀ ਆਹ ਗੱਲ ਘਰ ਦੇ ਵਿੱਚ ਹੋਣ ਡਈ ਆ, ਤੇ ਤੁਸੀਂ ਮੇਰੇ ਦੁਆਲੇ ਹੋਣਾ ਸੀ ਨਾ।
ਤੇ ਮੰਮੀ ਵੀ ਉੱਥੇ ਹੀ, ਮੰਮੀ ਕਹਿੰਦੀ ਮੈਨੂੰ ਕਿਉਂ ਨੀ ਦੱਸਿਆ ਉਹਨੇ?
ਤੇ ਮੁੜ ਕੇ ਮੰਮੀ ਡੈ ਪਏ ਹੁਣ ਮੇਰੇ ਨਾਲ, ਇਹ ਤੁਸੀਂ ਇਹ ਉਹਨੂੰ ਇਹ ਕੀ ਗੱਲਾਂ ਦੱਸਣ ਡਈ ਸੀ, ਉਹ ਇਹ ਦੇ ਸਿਰ ਪਾੜਨ ਲੱਗੇ ਸੀ ਦੋਵੇਂ ਭਰਾ, ਉਹ ਆ ਜੇ ਆ।
ਹੂੰ।
ਮੈਂ ਕਿਹਾ ਦੱਸ ਇਹਦੇ ਵਿੱਚ ਕਿਹੜੀ ਗੱਲ, ਮੈਂ ਕਿਹੜੀ ਕਿਹੜੀ ਚੁਗਲੀ ਕੀਤੀ ਹੈ? ਜਿਹੜੀ ਗੱਲ ਹੈਗੀ ਉਹ ਮੈਂ ਦੱਸੀ ਤੁਹਾਨੂੰ ਵੀ ਏਦਾਂ ਉਹ ਕਹਿੰਦੀ ਸੀ ਵੀ ਤੁਹਾਡਾ ਨੀ ਘਰ ਦੇ ਵਿੱਚ ਕੋਈ ਵੀ ਹਿੱਸਾ ਤੇ ਉਹ ਆ।
ਆਹੋ। ਚੱਲ ਕੋਈ ਗੱਲ ਨੀ, ਹਿੱਸਾ ਤੈਨੂੰ ਲੈ ਕੇ ਦੱਸਾਂਗੇ ਹੁਣ।
ਨਾ। ਆਹ ਜਿਹੜੀ ਸੰਦੀਪ ਆ ਨਾ, ਇਹ ਵੀ ਕਿਤੇ ਕਪੱਤ ਪਾਉਣੀ ਆ। ਹੁਣ ਖੁਸ਼ ਹੋ ਗਈ ਹੋਣੀ ਆ ਵੀ ਚੰਗਾ ਸਗੋਂ ਜਾਣ ਨਹੀਂ ਦਿੱਤਾ ਹੈਗਾ।
ਉਹ ਰਹਿਣ ਦੇਗਾ, ਜੇ ਚਲ ਗਏ ਨਾ ਤੇ ਕਪੱਤ ਹੋਰ ਵੱਧ ਜਾਣਾ ਵਾ।
ਰਹਿਣ ਦੇਣਾ ਵਾ ਤੇ ਕੀ ਹੁਣ ਜਾਣਾ ਵਾ। ਲੱਗੀ ਮੈਂ ਕੰਮ ਕੁਮ ਵੇਖਣ।
ਕੱਖ ਹਾਲ ਨੀ ਵੀ ਦੱਸ ਸਾਨੂੰ ਜਾਣ ਦੇ ਤੂੰ, ਛੇਤੀ ਤੇ ਅਸੀਂ ਆ ਜਾਣਾ ਵਾ, ਕਿੰਨਾ ਕੁ ਉੱਥੇ ਟਾਈਮ ਲੱਗਣਾ ਭਲਾ। ਚੱਲ ਕੋਈ ਗੱਲ ਨੀ, ਦਲਜੀਤ ਹੁਣਾਂ ਨੂੰ ਕਿਤੇ ਜਾ ਲਾਂਦੇ, ਫੇਰ ਇਹਨਾਂ ਨੂੰ ਮੈਂ ਦੱਸੂਗਾ ਵੀ ਹੁਣ ਇਹ ਕਿੱਥੇ ਚੱਲੇ ਆ।
ਉਹ ਵੀ ਵਧੀਆ ਹੋ ਗਿਆ। ਪਾਣੀ ਚੈੱਕ ਕਰ ਲਿਆ, ਇਹਦੇ ਕਰਦੇ ਨਹੀਂ ਕਿਤੇ ਤੇ।
ਬੋਲਦੇ ਨਹੀਂ ਤੁਸੀਂ, ਇੱਥੇ ਕੀ ਕਰਨ ਡੇ ਆ? ਕੀ ਹੋਇਆ ਵਾ?
ਉਹ ਪਾਣੀ ਚੈੱਕ ਕਰਨ ਡਿਆ ਮੈਂ, ਕਦੇ ਚੈੱਕ ਨਹੀਂ ਕੀਤਾ, ਨਾ ਕਦੇ ਤੇਲ ਚੈੱਕ ਕੀਤਾ, ਨਾ ਕਦੇ ਪਾਣੀ।
ਅੱਛਾ ਅੱਛਾ, ਠੀਕ ਆ।
ਹੂੰ, ਕਿਤੇ ਜਾਣਾ ਹੀ ਪੈ ਜਾਂਦਾ ਦੂਰ ਕਿਤੇ।
ਆਹੋ, ਇਹ ਤੇ ਗੱਲ ਹੈ ਵਾ।
ਤੇ ਕੰਮ ਹੀ ਕੋਈ?
ਨਹੀਂ ਨਹੀਂ, ਮੈਂ ਤੇ ਉਦਾਂ ਹੀ ਆਈ ਸੀ, ਮੈਂ ਵੇਖਾਂ ਪਤਾ ਨਹੀਂ ਕਿੱਥੇ ਚੱਲ ਗਏ ਆ।
ਅੱਛਾ, ਤੇ ਮੰਮੀ ਕੀ ਕਰਨ ਡੇ?
ਮੰਮੀ ਤੇ ਆਟਾ ਗੁੰਨਣ ਡੇ ਸੀ।
ਮੰਮੀ ਆਟਾ ਗੁੰਨਣ ਡੇ, ਤੁਹਾਨੂੰ ਕੀ ਗੱਲ ਵਾ?
ਤੇ ਹੁਣ ਮੈਂ ਠੇਕਾ ਲਿਆ ਵਾ ਉਹਨੂੰ, ਤੇ ਮੰਮੀ ਕਹਿੰਦੇ ਨਹੀਂ ਕੁਝ ਵੀ।
ਸੰਦੀਪ, ਜਿੱਦਾਂ ਕਰ ਰਹੀ ਨਾ ਛੱਡ ਦੇ ਹੁਣ।
ਮੰਮੀ ਨੇ ਇੱਕ ਗੱਲ ਕਰਤੀ ਆ ਕਿ ਸਵੇਰੇ ਤੂੰ ਕਰ ਲਿਆ ਕਰ ਜਾਂ ਸ਼ਾਮਾਂ ਨੂੰ ਕਰ ਲਿਆ ਕਰ।
ਤੇ ਮੰਮੀ ਨੂੰ ਕੰਮ ਨਹੀਂ ਲਾਉਣਾ ਜ਼ਿਆਦਾ, ਠੀਕ ਹੈ ਨਾ?
ਤੇ ਮੈਂ ਮੰਮੀ ਨੂੰ ਕਦੋਂ ਕਿਹਾ ਸੀ?
ਜਾਂ ਉਹ ਕਰੇ ਜਾਂ ਤੂੰ ਕਰਨਾ ਵਾ।
ਮੰਮੀ ਆਪੇ ਡੈਪੇ ਗੁੰਨਣ। ਪਹਿਲਾਂ ਤਾਂ ਰੁਪਿੰਦਰ ਆਈ ਸੀ,
ਜਦੋਂ ਅੰਦਰੋਂ ਨਿਕਲਣਾ ਨਹੀਂ ਤੁਸੀਂ, ਉਹਨੇ ਤੇ ਗੁੰਨਣਾ ਵਿਚਾਰੀ ਨੇ। ਟਾਈਮ ਕਿੰਨਾ ਹੋਣ ਡਿਆ ਵਾ?
ਪਹਿਲ ਅੰਦਰ ਕਿਤੇ ਆਈ ਰਸੋਈ 'ਚ, ਉਹਦਾ ਗੁੱਸਾ ਮੰਮੀ ਨੇ ਮੇਰੇ ਤੇ ਕੱਢ ਦਿੱਤਾ। ਉਹ ਪਤਾ ਨਹੀਂ ਕਿੱਥੇ ਚੱਲੀ ਆ, ਸਹੇਲੀ ਦੀ ਪਾਰਟੀ ਅਰੇ, ਤੇ ਦੱਸਿਆ ਨਹੀਂ ਮੰਮੀ ਨੂੰ, ਤਿਆਰ ਹੋ ਕੇ ਤੇ ਪੁੱਛਣ ਚੱਲ ਗਈ।
ਅੱਛਾ।
ਤੇ ਮੰਮੀ ਬੜੇ ਉੱਚੀ ਉੱਚੀ ਬੋਲਣ ਡੇ ਸੀ, ਤੇ ਮੈਂ ਤੇ ਅਚਾਨਕ ਚੱਲ ਗਈ ਉੱਤੇ ਹੀ, ਤੇ ਮੰਮੀ ਆਟਾ ਡੇ ਸੀ ਗੁੰਨਣ, ਮੈਨੂੰ ਕੀ ਪਤਾ ਸੀ ਹੁਣ।
ਤੇ ਚਲ ਗਏ ਉਹ ਪਾਰਟੀ ਤੇ?
ਤੇ ਮੰਮੀ ਆਵਾਜ਼ ਹੀ ਮਾਰ ਲੈਂਦੇ, ਅੱਗੇ ਨੀ ਮੰਮੀ ਆਵਾਜ਼ ਮਾਰਦੇ ਕਿ ਸੰਦੀਪ ਆਹ ਕੰਮ ਕਰ ਲਾ।
ਉਹ ਪਾਰਟੀ ਤੇ ਚਲ ਗਏ ਆ?
ਨਹੀਂ, ਹਜੇ ਨਹੀਂ ਗਏ, ਮੰਮੀ ਨੇ ਮਨਾ ਕਰਤਾ ਉਹਨੂੰ, ਨਹੀਂ ਜਾਣਾ।
ਉਹ ਮੰਮੀ ਨੇ ਗੱਲ ਹੀ ਮਨਾ ਕਰਤਾ ਵਾ, ਕਿਤੇ ਜਾਣ ਵੀ ਦਿਆ ਕਰੋ ਉਹਨਾਂ ਨੂੰ।
ਤੇ ਤਿਆਰ ਹੋ ਕੇ ਕੀ ਪੁੱਛਣਾ ਹੁੰਦਾ, ਫਿਰ ਚੁੱਪ ਕਰਕੇ ਚੱਲ ਜਾਂਦੇ।
ਚੇਤਾ ਭੁੱਲ ਗਿਆ ਨਾ ਵਿਚਾਰੀ ਨੂੰ। ਲਵਲੀ ਨੇ
ਚੇਤਾ ਬੜਾ ਭੁੱਲਦਾ ਵਿਚਾਰੀ ਨੂੰ, ਨਾਲੇ ਤੁਹਾਨੂੰ ਬੜੀ ਵਿਚਾਰੀ ਲੱਗਦੀ ਆ।
ਉਹ ਲਵਲੀ ਨੇ ਤੁਸੀਂ ਦੋਵਾਂ ਜਾਣੀਆਂ ਨੇ ਨਾ ਉਹਨੂੰ ਘੱਟ ਟਿਕਣ ਨਹੀਂ ਦੇਣਾ, ਜਿੱਥੇ ਤੱਕ ਮੈਨੂੰ ਲੱਗਦਾ ਵਾ।
ਅਸੀਂ ਉਹਨੂੰ ਕੀ ਕਹਿੰਦੇ ਆ? ਤੇ ਪੁੱਛਣ ਵਿੱਚ ਕੋਈ ਹਰਜ ਹੀ?
ਜਦੋਂ ਮਰਜ਼ੀ ਵੇਖ ਲਓ, ਉੱਡ ਉੱਡ ਕੇ ਉੱਡ ਉੱਡ ਕੇ ਤੇ ਪੈਂਦੀ ਉਹਨੂੰ, ਜਦੋਂ ਮਰਜ਼ੀ ਵੇਖ ਲਓ।
ਤੁਸੀਂ ਤੇ ਮੇਰੇ ਤੇ ਹੀ ਕਸੂਰ ਕੱਢਣਾ ਹੁੰਦਾ ਵਾ, ਤੇ ਬਸ ਮੇਰੇ ਦੁਆਲੇ ਹੀ ਰਹਿੰਦੇ ਆ, ਗੱਲ ਉਹਨਾਂ ਦੀ ਹੁੰਦੀ ਆ। ਮੈਂ ਸਗੋਂ ਤੁਹਾਨੂੰ ਦੱਸਿਆ ਵਾ।
ਉਹ ਦੱਸਿਆ ਤਾਂ ਹੈਗਾ ਸੰਦੀਪ, ਮੇਰੀ ਸੁਣ ਲਓ ਗੱਲ, ਦੋਵੇਂ ਜਣੀਆਂ ਨਾ ਕੰਮ ਵੰਡ ਲਓ। ਸਵੇਰ ਦਾ ਕੰਮ ਕਰਨਾ ਕਿ ਸ਼ਾਮ ਦਾ ਕੰਮ ਕਰਨਾ, ਇਹ ਮੈਨੂੰ ਦੱਸ ਦੇ।
ਮੈਂ ਸਵੇਰ ਦਾ ਕਰ ਲਿਆ ਕਰੂੰਗੀ, ਸ਼ਾਮ ਨੂੰ ਕਿ ਤੂੰ ਕਰਿਆ ਕਰੇ।
ਤੂੰ ਮੰਮੀ ਨੂੰ ਦੱਸ ਦੀ, ਠੀਕ ਹੈ ਨਾ? ਮੰਮੀ ਨੂੰ ਦੱਸ ਦੇ, ਉਹਨੂੰ ਵੀ ਦੱਸ ਦੇ ਵੀ ਸ਼ਾਮ ਦਾ ਕੰਮ ਕਰਨਾ ਉਹਨੇ।
ਤੁਸੀਂ ਦੱਸ ਦਿਓ, ਤੁਸੀਂ ਬੜਾ ਬਣਦੇ ਆ ਨਾ, ਦੱਸ ਦਿਆ ਕਰੋ ਮੰਮੀ ਨੂੰ ਹਰ ਗੱਲ।
ਇਹਨਾਂ ਦੇ ਕੰਮ ਵੰਡੇ ਨਾ ਫੇਰ ਹੀ ਪਤਾ ਲੱਗਣਾ ਇਹਨਾਂ ਨੂੰ। ਮੰਮੀ ਵਿਚਾਰੇ ਇਕੱਲੇ ਲੱਗੇ ਰਹਿੰਦੇ ਰਸੋਈ 'ਚ, ਦੋਵੇਂ ਅੰਦਰ ਵੜੀਆਂ ਰਹਿੰਦੀਆਂ ਜੇ।
ਰਮਨ, ਤੂੰ ਬੜੀ ਬਾਹਰ ਨਿਕਲ ਕੇ ਬੈਠੀ ਆ।
ਬਾਹਰ ਨਿਕਲ ਕੇ ਕੀ ਬਹਿਣਾ ਵਾ, ਘਰ ਦੀਆਂ ਹੀ ਸੋਚਾਂ ਸੋਚਣ ਡਈ ਆ ਵੀ ਘਰ ਵਿੱਚ ਬਣ ਕੀ ਡਿਆ ਵਾ।
ਕੀ ਹੋਇਆ ਹੁਣ?
ਹੁਣਾ ਕੀ ਆ, ਉਹ ਨਿੱਕੀ ਦੀ ਗੱਲ ਸੁਣ ਲਓ।
ਹਾਂ, ਅੱਛਾ,
ਤਿਆਰ ਬਿਆਰ ਹੋ ਕੇ ਨਾ ਪੁੱਠਾ ਸਿੱਧਾ ਸਿਰ ਵਾਹ ਕੇ ਤੇ ਮੇਰੇ ਵੱਲ ਆਈ, ਇਹ ਮੰਮੀ ਜੀ ਮੇਰੀ ਸਹੇਲੀ ਦਾ ਜਨਮ ਦਿਨ ਵਾ, ਉਹਨੇ ਪਾਰਟੀ ਰੱਖੀ ਆ।
ਤੇ ਫਿਰ ਤੂੰ ਕੀ ਕਿਹਾ ਅੱਗੋਂ?
ਮੈਂ ਕੀ ਕਹਿਣਾ ਸੀਗਾ, ਮੈਂ ਕਿਹਾ ਹੁਣ ਮੈਨੂੰ ਤੂੰ ਦੱਸਣ ਆਈ ਆ, ਪੁੱਛਣ ਨਹੀਂ ਆਈ ਵੀ ਮੰਮੀ ਜਾਵਾਂ ਕਿ ਨਾ ਜਾਵਾਂ, ਤੇ ਚੁੱਪ ਕਰਕੇ ਨਾ ਤੇ ਘਰ ਦਾ ਕੰਮ ਕਰ, ਕਿਤੇ ਨੀ ਗਾ ਜਾਣਾ।
ਹਾਂ,
ਮੈਂ ਕਿਹਾ ਤੂੰ ਤਾਂ ਮਰਨਾ ਹੀ ਮਰਨਾ ਵਾ, ਮੇਰੇ ਪੁੱਤ ਨੂੰ ਨਾਲ ਕਿਉਂ ਮਰਵਾਉਣਾ ਵਾ? ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਵੀ ਉੱਥੇ ਆਈ ਆ, ਦੋ ਚਾਰ ਮੁੰਡੇ ਲੈ ਕੇ ਨਾਲ ਆਜੂ, ਇਹਨੂੰ ਸੱਟ ਪੇਟ ਲਾ ਦੂ, ਤੇ ਮੈਂ ਪੁੱਤ ਕਿੱਥੋਂ ਲੱਭਣਾ ਵਾ?
ਗੱਲ ਤਾਂ ਤੂੰ ਵਧੀਆ ਕੀਤੀ। ਸਹੀ ਗੱਲ ਵਾ ਵੀ ਮੁੜ ਕੇ ਕਿੱਥੋਂ ਲੱਭਦਾ ਫਿਰਨਾ ਵਾ। ਰਮਨ, ਜਦੋਂ ਇਹਨੂੰ ਪਤਾ ਵਾ ਵੀ ਮੈਂ ਆਹ ਕੰਮ ਕੀਤਾ ਵਾ ਤੇ ਫਿਰ ਕਿਉਂ ਪੰਗੇ ਲੈਣ ਡਈ ਆ? ਸਹੇਲੀ ਦੀ ਪਾਰਟੀ ਕੋਈ ਜ਼ਰੂਰੀ ਐ ਇਹਨੂੰ?
ਜੇ ਕੰਮ ਦੀ ਗੱਲ ਵਾ ਨਾ, ਕੰਮ ਨੂੰ ਜੀ ਨਹੀਂ ਕਰਦਾ। ਸਬਜ਼ੀ ਮੈਂ ਕੱਟ ਕੇ ਆਈ ਆ, ਆਟਾ ਮੈਂ ਗੁੰਨ ਕੇ ਆਈ ਆ, ਅੱਗੇ ਵੱਡੀ ਕਰ ਲੈਂਦੀ ਹੁੰਦੀ ਸੀ, ਹੁਣ ਇਹਦੇ ਵੱਲ ਵੇਖ ਕੇ ਨਾ ਉਹ ਵੀ ਕੰਮ ਨਹੀਂ ਕਰਦੀ।
ਉਹ ਤੂੰ ਏਦਾਂ ਕਰ, ਦੋਵਾਂ ਨੂੰ ਕੰਮ ਵੰਡ ਦੇ।
ਕੰਮ ਮੈਂ ਕੀ ਵੰਡਦਾ, ਜਿੰਨੇ ਕਰਨਾ ਉਹਨੇ ਏਦਾਂ ਹੀ ਕਰੀ ਜਾਣਾ ਵਾ।
ਏਦਾਂ ਕਿੱਦਾਂ ਕਰੀ ਜਾਣਾ? ਅੱਗੇ ਉਹ ਇਕੱਲੀ ਸੀ ਤੇ ਕਰੀ ਜਾਂਦੀ ਸੀ, ਉਹਨੂੰ ਪਤਾ ਸੀ ਮੈਨੂੰ ਕਰਨਾ ਪੈਣਾ, ਤੇ ਹੁਣ ਹੈਗੀਆਂ ਦੋ ਜਾਣੀਆਂ।
ਤੇ ਚੱਲ ਦੋ ਜਾਣੀਆਂ ਵਾ, ਇੱਕ ਜਾਣੀ ਰਸੋਈ ਦਾ ਕਰ ਲੇ, ਇੱਕ ਜਾਣੀ ਸਾਫ਼ ਸਫਾਈ ਦਾ ਕਰ ਲੇ। ਕੰਮ ਕਿੰਨਾ ਕੁ ਵਾ, ਕਿੰਨੀਆਂ ਕੁ ਤੌਣਾਂ ਅਸੀਂ ਤੋੜਨੀਆਂ ਵਾ, ਕਿੰਨੇ ਕੁ ਜਾਣੇ ਆ ਅਸੀਂ?
ਤੇ ਤੂੰ ਵੰਡ ਕੇ ਦੇਂਗੀ, ਉਹਨਾਂ ਨੂੰ ਪਤਾ ਹੋਊਗਾ ਵੀ ਆਹ ਕੰਮ ਮੈਂ ਕਰਨਾ, ਆਹ ਕਰਨਾ।
ਮੈਂ ਤੇ ਬੜੀ ਦੁਖੀ ਹੋ ਗਈ ਜੀ, ਜਿੱਦਣ ਦੀ ਇਹ ਘਰ ਵਿੱਚ ਆ ਗਈ ਆ ਨਾ, ਕਲੇਸ਼ ਨੀ ਜੇ ਮੁੱਕਦਾ। ਤੁਹਾਡੇ ਸਾਹਮਣੇ ਕੱਲ ਮੁੰਡੇ ਕਿੱਦਾਂ ਬੋਲਣ ਡਏ ਸੀ, ਕਿਤੇ ਉੱਚੀ ਆਵਾਜ਼ ਵਿੱਚ ਗੱਲ ਨਹੀਂ ਸੀ ਸਾਡੇ ਘਰ ਕੋਈ ਕਰਦਾ ਹੁੰਦਾ, ਲੋਕੀ ਸਹੁੰ ਖਾਂਦੇ ਹੁੰਦੇ ਸਾਡੇ ਘਰ ਦੀ, ਤੇ ਹੁਣ ਵੇਖ ਲਓ ਕੀ ਬਣਿਆ ਸਾਡੇ ਘਰ ਦਾ।
ਇੱਥੇ ਮੇਲਾ ਹੀ ਲੱਗਾ ਰਹਿੰਦਾ ਰੋਜ਼।
ਹੁਣ ਇਹੋ ਹੀ ਲੱਗਣਾ ਵਾ, ਆਂਢ ਗੁਆਂਢ ਵੀ ਸੁਣ ਡਿਆ ਵਾ। ਉਹਨੂੰ ਪੁੱਛਿਆ ਹੁਣ ਜਿਹੜਾ ਨਾਲ ਤਿਆਰ ਕਰਕੇ ਬੈਠਾ ਵੀ ਤੈਨੂੰ ਸ਼ਰਮ ਹਯਾ ਹੈਗੀ ਕਿ ਨਹੀਂ ਹੈਗੀ, ਤੂੰ ਜੀਣ ਜੋਗੇ ਰਹਿਣ ਦੇਣਾ ਸਾਨੂੰ ਕਿ ਨਹੀਂ ਰਹਿਣ ਦੇਣਾ?
ਜੇ ਉਹਨੂੰ ਸ਼ਰਮ ਹਯਾ ਹੁੰਦੀ, ਜਾਂ ਤੈਨੂੰ ਪੁੱਛਦਾ ਜਾਂ ਮੈਨੂੰ ਪੁੱਛਦਾ ਤਿਆਰ ਹੋਣ ਤੋਂ ਪਹਿਲਾਂ।
ਇੱਥੇ ਅੰਦਰੇ ਜੇ ਆਵਾਜ਼ ਮਾਰ ਕੇ ਤੇ ਪੁੱਛ ਲਓ ਉਹਨੂੰ ਵੀ ਕੀ ਕਰਦਾ ਫਿਰਦਾ ਵਾ, ਕਿੱਧਰ ਨੂੰ ਜਾਣਾ ਤੇ ਕਿੱਧਰੋਂ ਤੂੰ ਆਉਣਾ ਵਾ, ਆਪਣੀਆਂ ਮਰਜ਼ੀਆਂ ਕਰਨ ਡਿਆ, ਜਿੱਦਾਂ ਉਹ ਕਹਿੰਦੀ ਓਦਾਂ ਕਰੀ ਜਾਂਦਾ ਵਾ।
ਕੋਈ ਨੀ, ਮੈਂ ਜਾਂਦਾ ਇਹਦੇ ਵੱਲ, ਹਟ ਜਾਂਦਾ, ਹਟਾ ਦਿੰਦਾ ਇਹਨੂੰ ਮੈਂ।
ਆਹੋ ਜਾ ਕੇ ਪੁੱਛਣਗੇ ਤਾਂ ਸਹੀ ਨਾ ਵੀ ਕਿਹਨੂੰ ਪੁੱਛ ਕੇ ਤਿਆਰ ਹੋਇਆ, ਨਾ ਮਾਂ ਨੂੰ ਪੁੱਛਿਆ ਨਾ ਪਿਓ ਨੂੰ ਪੁੱਛਿਆ, ਚੁੱਪ ਕਰਕੇ ਪਾਏ ਕੱਪੜੇ ਤੇ ਕਦੀ ਇੱਧਰ ਨੂੰ ਨਿਕਲ ਗਏ ਤੇ ਕਦੀ ਇੱਧਰ ਨੂੰ ਨਿਕਲ ਗਏ। ਉਦਣ ਸ਼ਹਿਰ ਗਿਆ ਤਾਂ ਨਹੀਂ ਪੁੱਛਿਆ, ਚੁੱਪ ਕਰਕੇ ਚਲ ਗਿਆ, ਗੁੰਮ ਹੋ ਗਈ।
ਲਵਲੀ ਪੁੱਤ, ਗੱਲ ਸੁਣ ਮੇਰੀ,
ਹਾਂਜੀ ਡੈਡੀ ਜੀ।
ਇੱਧਰ ਆ।
ਹਾਂਜੀ।
ਕਿੱਧਰ ਤਿਆਰੀ ਕੀਤੀ ਹੈ? ਮਾਂ ਤੇਰੀ ਕਹਿਣ ਡਈ ਤਿਆਰ ਹੋਏ ਕਿਤੇ।
ਉਹ ਤਿਆਰੀ ਤੇ ਅਜੇ ਕਰਨੀ ਸੀ ਡੈਡੀ, ਤੇ ਮੰਮੀ ਨੇ ਪਹਿਲਾਂ ਹੀ ਨਾ ਕਰਤੀ ਤੇ ਅਸੀਂ ਗਏ ਨਹੀਂ ਫਿਰ।
ਮੈਨੂੰ ਇਹ ਦੱਸ, ਤੇਰਾ ਮਰਦਾ ਇਰਾਦਾ ਤੇ ਨਹੀਂ ਆ?
ਉਹ ਹਾਂ ਤੇ ਅਸੀਂ ਜਾਣਾ ਸੀ, ਉਹਨੇ ਵਿਚਾਰੀ ਨੇ ਫੋਨ ਕੀਤਾ ਸੀ ਤੇ ਮੈਂ ਚੱਲ ਦੋ ਮਿੰਟ ਹੋ ਆਉਂਦੇ ਆ।
ਤੈਨੂੰ ਪਤਾ ਇਸ ਗੱਲ ਦਾ, ਉਹ ਤੈਨੂੰ ਲੱਭਦੇ ਫਿਰਨ ਡੇ ਆ। ਜਿੱਥੇ ਤੂੰ ਹੱਥ ਆ ਗਿਆ, ਉਹਨਾਂ ਉਦੋਂ ਹੀ ਤੇਰੇ ਸੱਟ ਪੇਟ ਲਾ ਦੇਣੀ ਆ। ਤੇ ਜਿਹਨੂੰ ਤੂੰ ਕਹਿਣ ਡਿਆ ਨਾ, ਇਹਨੇ ਉਹਨਾਂ ਉਹਨਾਂ ਦੇ ਨਾਲ ਹੀ ਚੱਲ ਜਾਣਾ ਵਾ, ਇਹ ਤੈਨੂੰ ਮੈਂ ਦੱਸਦਾ।
ਉਹ ਜਾਓਗਾ ਡੈਡੀ, ਤੁਸੀਂ ਤੇ ਐਵੇਂ ਆਪਣੀਆਂ ਮਰੀ ਜਾਣ ਡੇ ਜੇ। ਐਡੇ ਮੈਂ ਨਾ ਕਿਤੇ ਉਹ ਵਿਹਲੇ ਬੈਠੇ ਆ, ਘਰ ਨੂੰ ਲੱਭਣ ਡੇ ਆ, ਉਹਨਾਂ ਨੂੰ ਨੀ ਪਤਾ ਵੀ ਘਰ ਚਲ ਗਏ ਆ।
ਘਰ ਚਲ ਗਏ ਆ ਇੱਥੇ। ਕੋਈ ਸ਼ਰਮ ਕਰਿਆ ਕਰ। ਜਿਹੜਾ ਤੂੰ ਕੰਮ ਕੀਤਾ, ਤੂੰ ਅਜੇ ਛੇ ਮਹੀਨੇ ਘਰੋਂ ਨਾ ਨਿਕਲ, ਤਾਂ ਤੈਨੂੰ ਇੰਨੀ ਸ਼ਰਮ ਨਹੀਂ ਆ ਵੀ ਮੈਂ ਜਾਵਾਂ ਕਿ ਨਾ ਜਾਵਾਂ। ਪਾਏ ਕੱਪੜੇ ਤੇ ਤੁਰ ਪਏ ਸ਼ਹਿਰ ਨੂੰ, ਪਾਏ ਕੱਪੜੇ ਤੁਰ ਪਏ।
ਤੇ ਕਦੋਂ ਗਏ ਆ ਜੇ? ਅਸੀਂ ਤੇ ਘਰੇ ਹੀ ਆ।
ਘਰੇ ਆ ਇੱਥੇ। ਉਹ ਮਾਂ ਤੇਰੀ ਮੈਨੂੰ ਦੱਸਣ ਡਈ ਆ, ਉਹ ਬਾਹਰ ਬੈਠੀ ਖਪਣ ਡਈ ਉੱਥੇ।
ਉਹਦੇ ਕੱਪੜੇ ਪਾਉਣ ਤੋਂ ਓਏ ਉਹ ਤੇ ਐਵੇਂ ਖਪਦੀ ਰਹਿੰਦੀ ਆ, ਜਾਂ ਤੇ ਵੀ ਕੱਪੜੇ ਪਾ ਕੇ ਅਸੀਂ ਤੁਰ ਪਏ ਆ। ਉਹ ਤੇ ਗੇਤਾ ਪੁੱਛਣ ਚਲ ਗਈ ਉਹਨੂੰ, ਮੈਂ ਪੁੱਛਿਆ ਪਹਿਲਾਂ, ਮੈਂ ਹੀ ਘੱਲਿਆ ਸੀ ਉਹਨੂੰ।
ਤੂੰ ਘੱਲਿਆ ਸੀ?
ਦੱਸ ਜੇ ਮੈਂ ਉਦਾਂ ਦਾ ਹੁੰਦਾ ਤੇ ਮੈਂ ਨਾ ਉਦਾਂ ਚੱਲ ਜਾਂਦਾ ਵੀ ਕੋਈ ਗੱਲ ਨਹੀਂ।
ਉਹ ਮੈਨੂੰ ਦੱਸਣ ਡੇ, ਕਹਿੰਦੀ ਤਿਆਰ ਤੂਰ ਹੋਇਆ, ਜੂੜਾ ਜਿਹੜਾ ਕੀਤਾ ਵਾ, ਤੇ ਮੇਰੇ ਮੇਰੇ ਵੱਲ ਆ ਗਈ ਵੀ ਮੈਂ ਜਾਣਾ ਵਾ, ਮੇਰੀ ਹੈਗਾ ਸਹੇਲੀ ਦਾ ਬਰਥਡੇ ਖਰੇ ਕਿ ਕੀ ਆ।
ਉਹ ਭਰਾਵਾ ਉਹਨੇ ਉਦਾਂ ਅਜੇ ਸਿਰ ਹੀ ਵਾਇਆ ਸੀ।
ਸਿਰ ਵਾਹਿਆ ਸੀ ਇੱਥੇ। ਤੇ ਜੇ ਉਹਨੇ ਜਾਣਾ ਸੀ, ਤੂੰ ਹੀ ਪੁੱਛਦਾ ਵੀ ਮੰਮੀ ਮੈਂ ਚੱਲ ਜਾਂਗਾ ਜਾਂ ਕਿੱਦਾਂ ਚੱਲ ਜਾ ਨਾ ਜਾਵਾਂ।
ਲੈ ਦੱਸ। ਤੇ ਜੇ ਉਹਨੇ ਪੁੱਛ ਲਿਆ ਤੇ ਮੇਰੇ ਪੁੱਛਣ 'ਚ ਕੋਈ ਫਰਕ ਵਾ? ਮੈਂ ਵੀ ਪੁੱਛ ਲੈਣਾ ਵਾ।
ਪੁੱਛ ਲੈਣਾ ਵਾ। ਘਰੋਂ ਪੈਰ ਨਾ ਪੁੱਟੀ, ਤੈਨੂੰ ਮੈਂ ਦੱਸਦਾ।
ਉਹ ਪਿਓ ਜੀ ਨਹੀਂ ਚੱਲੇ ਅਸੀਂ, ਕੱਪੜੇ ਤੇ ਮੈਂ ਘਰ ਵਾਲੇ ਪਾਏ ਆ ਤੇ ਮੈਂ ਕਿੱਥੇ ਚੱਲ ਜਾਣਾ ਵਾ ਹੁਣ?
ਇੱਕ ਗੱਲ ਮੇਰੀ ਦਾ ਧਿਆਨ ਰੱਖੀ, ਅਜੇ ਦੋ ਚਾਰ ਮਹੀਨੇ ਨਾ ਘਰੇ ਬਹਿ ਕੇ ਕੱਟ ਤੇ ਪੁੱਤ, ਜੇ ਨਹੀਂ ਨਾ ਤੇ ਜਿੱਥੇ ਉਹਨਾਂ ਨੂੰ ਲੱਭ ਗਿਆ, ਉਹਨਾਂ ਤੇਰੇ ਟੋਟੇ ਕਰ ਦੇਣੇ ਟੋਟੇ, ਤੈਨੂੰ ਮੈਂ ਦੱਸਦਾ।
ਉਹ ਚੰਗਾ ਭਰਾ, ਨਹੀਂ ਜਾਂਦਾ ਘਰੋਂ ਬਾਹਰ। ਹੋਰ ਦੱਸੋ ਕੀ ਜਾਂਦੇ ਜੀ?
ਤੇ ਉਹਨੂੰ ਵੀ ਸਮਝਾ ਨਾਲ ਦੀ ਨੂੰ ਵੀ।
ਓਏ ਉਹਨੂੰ ਤਾਂ ਸਮਝਾਇਆ ਵਾ, ਉਹ ਕਿਹੜੀ ਚਲ ਗਈ ਆ।
ਚੱਲ ਗਈ ਐ ਇੱਥੇ। ਜੇ ਨਾ ਡੱਕਦੀ ਮਾਂ ਤੇਰੀ ਤੇ ਤੁਸੀਂ ਤੇ ਕੱਪੜੇ ਪਾ ਕੇ ਤੁਰ ਪਏ ਕਿ ਨਹੀਂ?
ਉਹ ਚੰਗਾ ਭਰਾ।
ਸੱਚੀਆਂ ਗੱਲਾਂ ਆਖੀਆਂ ਤੇ ਕਿੱਦਾਂ ਉੱਠ ਕੇ ਭੱਜਿਆ, ਕਿੱਦਾਂ ਮਿਰਚਾਂ ਲੱਗੀਆਂ ਇਹਨੂੰ। ਇਹਨੂੰ ਇਹ ਆ ਵੀ ਮੈਨੂੰ ਕੋਈ ਕਵੇ ਨਾ ਵੀ ਮੈਂ ਕਿੱਥੇ ਚੱਲਿਆ ਕਿੱਥੇ ਨਹੀਂ, ਮੈਨੂੰ ਕੋਈ ਪੁੱਛਣ ਡੱਕਣ ਵਾਲਾ ਨਾ ਹੋਵੇ। ਉਹ ਤੇ ਜਿੰਨਾ ਚਿਰ ਅਸੀਂ ਆ ਨਾ, ਉਨਾ ਚਿਰ ਤੇ ਨਹੀਂ ਤੇਰੇ ਚੱਲਣ ਦਿੰਦੇ, ਤੈਨੂੰ ਮੈਂ ਦੱਸਦਾ।
ਇੱਕ ਤੇ ਨਾ ਵਿਚਾਰੀ ਬਾਰ-ਬਾਰ ਮੈਸੇਜ ਕਰੀ ਜਾਂਦੀ ਆ, ਮੈਂ ਹੁਣ ਦੱਸ ਕੀ ਜਵਾਬ ਦੇਵਾਂ ਇਹਨੂੰ? ਏਦਾਂ ਕਰਨੀ, ਫੋਨ ਹੀ ਲਾਉਣੀ ਆ ਇਹਨੂੰ ਵੀ ਤੂੰ ਮੇਰੀ ਵੇਟ ਨਾ ਕਰ ਤੇ ਤੂੰ ਆਪਣਾ ਬਰਥਡੇ ਕਰ ਲੈ ਸੈਲੀਬ੍ਰੇਟ। ਹੈਲੋ। ਉਹ ਬਾਊ ਆਉਣਾ ਆਉਣਾ ਕੀ ਆ, ਹੈ ਨਹੀਂ ਆਇਆ ਨੀਗਾ ਜਾਣਾ ਹੈਗਾ। ਗੱਲ ਤੇ ਕੁਛ ਵੀ ਨਹੀਂ ਆ, ਪਰ ਆਇਆ ਨੀਗਾ ਜਾਣਾ, ਥੋੜਾ ਜਿਹਾ ਨਾ ਕੰਮ ਪੈ ਗਿਆ ਵਾ ਘਰੇ, ਉਹਦਾ ਕਰਕੇ ਮਜਬੂਰੀ ਆ ਥੋੜੀ, ਉਹਦਾ ਆਪਾਂ ਤਿਆਰ ਹੋਏ ਸੀ। ਆਹੋ। ਉਹ ਨਹੀਂ ਨਹੀਂ, ਤੂੰ ਨਾ ਵੇਟ ਨਾ ਕਰ ਤੇ ਕੋਈ ਨੂੰ ਦੂਜੀਆਂ ਸਹੇਲੀਆਂ ਆਈਆਂ ਹੋਣੀਆਂ ਵਾ ਨਾ, ਕੋਈ ਨੀ ਤੂੰ ਕੇਕ ਕੂਕ ਕੱਟ ਲਾ ਆਪਣਾ, ਕੋਈ ਨੀ ਨਾ ਹੋਊਗਾ ਨਾ ਤੇ ਫੇਰ ਤੈਨੂੰ ਮੈਂ ਮਿਲ ਲੂੰਗੀ ਕਿਸੇ ਦਿਨ, ਠੀਕ ਆ?
ਉਹ ਗੱਲ ਕੋਈ ਵੀ ਨਹੀਂ ਆ, ਗੱਲ ਸੁਣ ਲਾ ਕੀ ਹੋਣੀ ਆ। ਗੱਲ ਕੁਛ ਵੀ ਨਹੀਂ, ਮੰਮੀ ਵੱਲ ਗਈ ਸੀ, ਇਹ ਮੈਨੂੰ ਕਹਿੰਦੇ ਕਿ ਮੰਮੀ ਨੂੰ ਪੁੱਛਿਆ ਜਾ ਕੇ, ਤੇ ਉਹ ਗਈ ਪੁੱਛਣ ਤੇ ਮੰਮੀ ਬਸ ਹੋ ਗਏ ਦੁਆਲੇ ਵੀ ਨਹੀਂ ਜਾਣਾ ਹੈਗਾ ਉਹ ਅਜੇ, ਤੈਨੂੰ ਪਤਾ ਹੀ ਹੈ ਜਿੱਦਾਂ ਕਰਦੀਆਂ ਹੁੰਦੀਆਂ ਸੱਸਾਂ। ਆਹੋ, ਉਹਦਾ ਕਰਕੇ ਮੇਰੇ ਕੋਲ ਨਹੀਂ ਆਇਆ ਜਾਣਾ ਹੈਗਾ, ਤੇ ਕੋਈ ਨਹੀਂ ਤੈਨੂੰ ਮੈਂ ਬਾਅਦ ਚ ਮਿਲ ਲੂੰਗੀ ਹੈਂ। ਆਹੋ, ਤੂੰ ਆਪਣਾ ਟਾਈਮ ਨਾ ਖਰਾਬ ਕਰ ਤੇ ਕੋਈ ਨਹੀਂ ਬਾਅਦ ਚ ਫਿਰ ਵੇਖ ਲਾਂਗੇ ਹੈਂ। ਚੰਗਾ ਚੰਗਾ, ਠੀਕ ਆ। ਦੱਸ ਵਿਚਾਰੀ ਨੇ ਕਿੰਨੀ ਵੇਟ ਕੀਤੀ ਆ, ਉਦੋਂ ਦੀ ਵਿਚਾਰੀ ਉਡੀਕਣ ਦੀ ਹੋਣੀ ਆ, ਘੰਟੇ ਦੋ ਘੰਟੇ ਹੋ ਗਏ ਆ। ਉਹਨੇ ਕਹਿਣਾ ਵੀ ਚੰਗੀ ਕੀਤੀ ਇਹਨੇ ਮੇਰੇ ਨਾਲ, ਪਹਿਲਾਂ ਮੈਨੂੰ ਹਾਂ ਕਰਦੀ ਆ ਤੇ ਹੁਣ ਮੇਰੇ ਨਾਲ ਇਦਾਂ ਕੀਤੀ ਆ। ਮੰਮੀ ਸਾਡੀ ਦਾ ਵੀ ਕੋਈ ਹਾਲ ਨਹੀਂ ਆ। ਚੱਲ ਜਾਣਾ ਸੀ ਆਪਾਂ, ਜੇ ਗ- ਗੱਡੀ ਦੇ ਦਿੰਦੇ ਸਾਨੂੰ ਤੇ ਚੱਲ ਉਹਦੇ ਉੱਤੇ ਚੱਲ ਜਾਂਦੇ, ਕਿਹੜਾ ਵੇਖ ਲੈਣਾ ਸੀ ਕਿਸੇ ਨੇ, ਤੇ ਸਿੱਧੇ ਆਪਾਂ ਚੱਲ ਜਾਣਾ, ਸਿੱਧੇ ਘਰ ਆ ਜਾਣਾ ਸੀ, ਪਰ ਨਾ ਜਾਣ ਹੀ ਨਹੀਂ ਦੇਣਾ ਤੇ।